ਦੋਸਤੋ, ਜਿੱਦਾਂ ਮਨੁੱਖ ਆਪਣੇ ਕਰਮ ਕਰਦਾ, ਉਸੇ ਤਰ੍ਹਾਂ ਦਾ ਉਸ ਨੂੰ ਫਲ ਵੀ ਭੋਗਣਾ ਪੈਂਦਾ। ਕਈ ਲੋਕ ਸੋਚਦੇ ਨੇ ਕਿ ਬੁਰੇ ਕਰਮਾਂ ਤੋਂ ਬਚਣ ਲਈ ਸਾਨੂੰ ਇਹ ਜ਼ਿੰਦਗੀ ਛੱਡ ਦੇਣੀ ਚਾਹੀਦੀ ਆ, ਪਰ ਅਜਿਹਾ ਕਰਨ ਨਾਲ ਵੀ ਕਰਮਾਂ ਦਾ ਬੋਝ ਹੋਰ ਵੀ ਵੱਧ ਜਾਂਦਾ। ਕਰਜ਼ਾ ਹੋਵੇ ਭਾਵੇਂ ਕਿਸੇ ਵੀ ਤਰ੍ਹਾਂ ਦਾ, ਚਾਹੇ ਧਨ ਦਾ ਹੋਵੇ ਜਾਂ ਫਿਰ ਅਹਿਸਾਨ ਦਾ ਜਾਂ ਫਿਰ ਤੁਹਾਡੇ ਪਿਛਲੇ ਜਨਮਾਂ ਦਾ, ਉਹ ਤਾਂ ਇਨਸਾਨ ਨੂੰ ਚੁਕਾਉਣਾ ਹੀ ਪੈਂਦਾ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਂਦੇ ਹਾਂ ਜੋ ਇਸ ਸੱਚ ਨੂੰ ਸਾਫ਼ ਦੱਸਦੀ ਆ। ਚਲੋ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਵੱਡੇ ਸ਼ਹਿਰ ਵਿੱਚ ਵਿਕਰਮ ਨਾਂ ਦਾ ਇੱਕ ਅਮੀਰ ਵਪਾਰੀ ਰਹਿੰਦਾ ਸੀ। ਉਸ ਦੀ ਘਰਵਾਲੀ ਦਾ ਨਾਂ ਕਮਲਾ ਸੀ ਅਤੇ ਵਿਕਰਮ ਬਹੁਤ ਹੀ ਚਲਾਕ ਤੇ ਧਨ ਕਮਾਉਣ ਦੇ ਵਿੱਚ ਮਾਹਿਰ ਸੀ। ਉਸ ਨੇ ਆਪਣੀ ਮਿਹਨਤ ਦੇ ਨਾਲ ਬਹੁਤ ਸਾਰਾ ਧਨ ਇਕੱਠਾ ਕੀਤਾ ਸੀ, ਪਰ ਧਨ ਵਧਣ ਦੇ ਨਾਲ-ਨਾਲ ਉਸ ਦਾ ਲੋਭ ਵੀ ਵੱਧਦਾ ਗਿਆ। ਉਹ ਹਰ ਤਰ੍ਹਾਂ ਨਾਲ ਧਨ ਵਧਾਉਣ ਦੇ ਰਾਹ ਦੇਖਦਾ ਕਿ ਕਿਸ ਤਰ੍ਹਾਂ ਮੈਂ ਆਪਣੇ ਧਨ ਨੂੰ ਵਧਾਵਾਂ। ਪਹਿਲਾਂ ਤਾਂ ਉਹ ਇਮਾਨਦਾਰ ਦੀ ਕਮਾਈ ਕਰਦਾ ਸੀ ਤੇ ਬੜਾ ਹੀ ਇਮਾਨਦਾਰ ਵਪਾਰੀ ਸੀ, ਪਰ ਹੌਲੀ-ਹੌਲੀ ਉਸ ਨੇ ਝੂਠ, ਧੋਖਾ ਤੇ ਠੱਗੀ ਨੂੰ ਵੀ ਅਪਣਾ ਲਿਆ। ਉਸ ਦੀ ਘਰਵਾਲੀ ਕਮਲਾ ਵੀ ਬਹੁਤ ਲਾਲਚੀ ਸੀ ਤੇ ਉਸ ਨੂੰ ਹਰ ਵੇਲੇ ਉਸ ਦੇ ਧੰਦਿਆਂ ਦੇ ਵਿੱਚ ਸਾਥ ਦਿੰਦੀ। ਇੱਕ ਦਿਨ ਸ਼ਾਮ ਨੂੰ ਵਿਕਰਮ ਦੇ ਘਰ ਇੱਕ ਬੁੱਢਾ ਫਕੀਰ ਆਇਆ। ਉਸ ਫਕੀਰ ਦਾ ਚਿਹਰਾ ਸ਼ਾਂਤੀ ਨਾਲ ਭਰਿਆ ਸੀ ਤੇ ਅੱਖਾਂ ਦੇ ਵਿੱਚ ਪਿਆਰ, ਮੋਹ ਤੇ ਮੁਸਕਾਨ ਸੀ। ਉਹ ਕਹਿਣ ਲੱਗਾ, ਪੁੱਤਰ, ਮੈਂ ਲੰਮੀ ਯਾਤਰਾ ਤੋਂ ਆ ਰਿਹਾ, ਅੱਜ ਰਾਤ ਲਈ ਤੁਹਾਡੇ ਦਰ 'ਤੇ ਟਿਕਾਣਾ ਮਿਲ ਜਾਊਗਾ ਤਾਂ ਬੜੀ ਮਿਹਰਬਾਨੀ ਹੋਵੇ। ਵਿਕਰਮ ਨੇ ਉਸ ਨੂੰ ਵੇਖ ਕੇ ਸੋਚਿਆ ਕਿ ਇਹ ਤਾਂ ਗਰੀਬ ਫਕੀਰ ਹੈ, ਇਸ ਨੂੰ ਠੁਕਰਾ ਦੇਣਾ ਚਾਹੀਦਾ। ਪਰ ਫਕੀਰ ਦੀਆਂ ਮਿੱਠੀਆਂ-ਮਿੱਠੀਆਂ ਗੱਲਾਂ ਸੁਣ ਕੇ ਉਸ ਦਾ ਦਿਲ ਪਿਘਲ ਗਿਆ ਤੇ ਉਹ ਬੋਲਿਆ, ਆਓ ਬਾਬਾ ਜੀ, ਤੁਹਾਡੀ ਸੇਵਾ ਕਰਨਾ ਮੇਰਾ ਸੁਭਾਗ ਹੈ। ਉਸ ਨੇ ਫਕੀਰ ਨੂੰ ਘਰ ਅੰਦਰ ਬੁਲਾ ਲਿਆ ਤੇ ਫਿਰ ਚੰਗਾ ਭੋਜਨ ਦਿੱਤਾ, ਵਧੀਆ ਬਿਸਤਰਾ ਵਿਛਾ ਕੇ ਦਿੱਤਾ। ਰਾਤ ਨੂੰ ਗੱਲਾਂ ਕਰਦੇ ਕਰਦੇ ਫਕੀਰ ਨੇ ਦੱਸਿਆ ਕਿ ਉਹ ਜ਼ਿੰਦਗੀ ਭਰ ਮਿਹਨਤ ਕਰਕੇ ਧਨ ਤਾਂ ਕਮਾਇਆ ਤੇ ਹੁਣ ਬੁਢੇਪੇ ਵਿੱਚ ਸਾਰਾ ਧਨ ਆਪਣੇ ਪਰਿਵਾਰ ਨੂੰ ਦੇ ਕੇ ਤੀਰਥ ਯਾਤਰਾ ਤੇ ਚੱਲਾ ਹੈ। ਅਤੇ ਉਸ ਨੇ ਆਪਣੀ ਪਿੱਠ ਦੇ ਵਿੱਚ ਬੱਝੀਆਂ ਪੋਟਲੀ ਵੱਲ ਇਸ਼ਾਰਾ ਕਰਕੇ ਕਿਹਾ ਕਿ ਇਸ ਵਿੱਚ ਮੇਰੇ ਕੋਲ 500 ਸੋਨੇ ਦੀਆਂ ਮੋਹਰਾਂ ਨੇ, ਯਾਤਰਾ ਵਿੱਚ ਕੰਮ ਆਉਣਗੀਆਂ, ਬਾਕੀ ਸਾਰਾ ਕੁਝ ਤਾਂ ਮੈਂ ਆਪਣੇ ਪਰਿਵਾਰ ਨੂੰ ਦੇ ਦਿੱਤਾ। ਇਹ ਸੁਣ ਕੇ ਵਿਕਰਮ ਤੇ ਉਸ ਦੀ ਘਰਵਾਲੀ ਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ, ਮਨ ਵਿੱਚ ਲਾਲਚ ਆ ਗਿਆ। ਰਾਤ ਨੂੰ ਜਦੋਂ ਫਕੀਰ ਸੁੱਤਾ ਤਾਂ ਉਸ ਨੇ ਵਿਕਰਮ ਨੂੰ ਉਕਸਾਇਆ ਤੇ ਕਿਹਾ ਕਿ ਬੁੱਢਾ ਤਾਂ ਅਨਾਥ ਹੈ, ਇਸ ਦੀਆਂ ਮੋਹਰਾਂ ਆਪਾਂ ਲੈ ਲੈਂਦੇ ਹਾਂ।
ਕੋਈ ਪਤਾ ਨਹੀਂ ਲੱਗਣਾ, ਕਿਹੜਾ ਕਿਸੇ ਨੇ ਆ ਕੇ ਪੁੱਛਣਾ। ਪਰਮਾਤਮਾ ਨੇ ਸਾਨੂੰ ਇਹ ਮੌਕਾ ਆਪ ਦਿੱਤਾ। ਵਿਕਰਮ ਨੇ ਪਹਿਲਾਂ ਤਾਂ ਇਨਕਾਰ ਕਰ ਦਿੱਤਾ, ਪਰ ਲਾਲਚ ਨੇ ਉਸ ਦੀ ਅੰਤਰਾਤਮਾ ਨੂੰ ਦੱਬ ਦਿੱਤਾ। ਦੋਹਾਂ ਨੇ ਮਿਲ ਕੇ ਉਸ ਫਕੀਰ ਦੀ ਪੋਟਲੀ ਚੋਰੀ ਕਰ ਲਿੱਤੀ। ਸੋਨੇ ਦੀਆਂ ਮੋਹਰਾਂ ਦੀ ਥਾਂ ਪਿੱਤਲ ਦੇ ਸਿੱਕੇ ਉੱਥੇ ਰੱਖ ਦਿੱਤੇ। ਇਸ ਤਰ੍ਹਾਂ ਉਹਨਾਂ ਨੇ ਆਪਣੇ ਕਾਲੇ ਕਾਰਨਾਮੇ ਨੂੰ ਅੰਜਾਮ ਦੇ ਦਿੱਤਾ। ਅਗਲੇ ਦਿਨ ਫਕੀਰ ਨੇ ਵਿਕਰਮ ਨੂੰ ਅਸ਼ੀਰਵਾਦ ਦਿੱਤਾ ਤੇ ਉੱਥੋਂ ਚਲਾ ਗਿਆ। ਵਿਕਰਮ ਨੇ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਨਹੀਂ ਕੀਤੀ। ਫਕੀਰ ਕਾਸ਼ੀ ਪਹੁੰਚਿਆ ਤੇ ਉੱਥੇ ਗੰਗਾ ਮਈਆ ਦੇ ਮੰਦਰ ਵਿੱਚ ਵੱਡਾ ਦਾਨ ਕਰਨ ਦਾ ਇਰਾਦਾ ਜੋ ਬਣਾਇਆ ਸੀ। ਉਸ ਨੇ ਪੰਡਿਤ ਨੂੰ ਬੁਲਾ ਕੇ ਕਿਹਾ ਕਿ ਮੈਂ ਸਾਰੇ ਤੀਰਥੀਆਂ ਦੇ ਲਈ ਭੋਜਨ ਤੇ ਦਾਨ ਦਾ ਪ੍ਰਬੰਧ ਕਰਨਾ ਚਾਹੁੰਦਾ ਤੇ ਮੇਰੀ ਇਹ ਇੱਛਾ ਵੀ ਹੈ। ਪੰਡਿਤ ਨੇ ਹਿਸਾਬ ਲਾ ਕੇ ਦੱਸਿਆ ਕਿ ਲਗਭਗ 500 ਮੋਹਰਾਂ ਖਰਚ ਹੋਣੀਆਂ ਨੇ। ਫਕੀਰ ਖੁਸ਼ ਹੋ ਗਿਆ ਸੀ ਤੇ ਅਗਲੇ ਹੀ ਦਿਨ ਧੂਮ-ਧਾਮ ਨਾਲ ਭੰਡਾਰਾ ਕਰਵਾਇਆ ਗਿਆ। ਲੋਕ ਉਹਨਾਂ ਦੀ ਉਦਾਰਤਾ ਦੀਆਂ ਵਡਿਆਈਆਂ ਕਰਨ ਲੱਗੇ, ਪਰ ਜਦੋਂ ਰਾਤ ਨੂੰ ਫਕੀਰ ਨੇ ਪੋਟਲੀ ਫੋਲੀ ਤਾਂ ਪਿੱਤਲ ਦੇ ਸਿੱਕੇ ਵੇਖ ਕੇ ਉਹ ਸਦਮੇ ਵਿੱਚ ਆ ਗਿਆ ਤੇ ਬੇਇੱਜ਼ਤੀ ਦੇ ਡਰ ਨਾਲ ਉਹਨਾਂ ਨੇ ਉਸੇ ਰਾਤ ਆਪਣੀ ਜਾਨ ਦੇ ਦਿੱਤੀ। ਪੰਡਤ ਨੇ ਹੀ ਉਹਨਾਂ ਦਾ ਅੰਤਿਮ ਸੰਸਕਾਰ ਵੀ ਕੀਤਾ। ਇੱਧਰ ਵਿਕਰਮ ਨੂੰ ਫਕੀਰ ਦੇ ਅਸ਼ੀਰਵਾਦ ਦੇ ਨਾਲ ਇੱਕ ਸੋਹਣਾ ਪੁੱਤ ਪ੍ਰਾਪਤ ਹੋਇਆ, ਜਿਸ ਦਾ ਨਾਂ ਉਹਨਾਂ ਨੇ ਅਰਜਨ ਰੱਖਿਆ। ਅਰਜਨ ਬਹੁਤ ਹੀ ਨੇਕ ਦਿਲ, ਹੁਸ਼ਿਆਰ, ਦਇਆਵਾਨ ਤੇ ਧਾਰਮਿਕ ਸੁਭਾਅ ਦਾ ਸੀ। ਉਹ ਛੋਟੀ ਉਮਰ ਵਿੱਚ ਹੀ ਸਾਧੂਆਂ ਦੇ ਸੰਗ ਦੇ ਵਿੱਚ ਰਹਿਣ ਲੱਗਿਆ। ਵਿਕਰਮ ਨੂੰ ਉਸ ਦੇ ਇਸ ਸੁਭਾਅ ਤੋਂ ਬੜੀ ਚਿੰਤਾ ਰਹਿੰਦੀ ਸੀ, ਪਰ ਉਹ ਕੁਝ ਕਹਿ ਵੀ ਨਹੀਂ ਸਕਦਾ ਸੀ। ਅਰਜਨ ਵੱਡਾ ਹੋਇਆ ਤਾਂ ਉਸ ਨੂੰ ਇੱਕ ਅਜੀਬ ਜਿਹੀ ਬਿਮਾਰੀ ਲੱਗ ਗਈ ਅਤੇ ਇਲਾਜ ਲਈ ਵਿਕਰਮ ਪਰਿਵਾਰ ਸਮੇਤ ਕਾਸ਼ੀ ਪਹੁੰਚ ਗਿਆ ਸੀ। ਉੱਥੇ ਅਰਜਨ ਦਿਨ ਰਾਤ ਮੰਦਰ ਦੇ ਵਿੱਚ ਭਜਨ ਕਰਦਾ ਤੇ ਗਰੀਬਾਂ ਦੀ ਮਦਦ ਕਰਦਾ। ਇੱਕ ਸ਼ਾਮ ਅਰਜਨ ਮੰਦਰ ਤੋਂ ਵਾਪਸ ਆ ਰਿਹਾ ਸੀ ਕਿ ਰਾਸਤੇ ਵਿੱਚ ਇੱਕ ਬੁੱਢਾ ਪੰਡਤ ਰੋਂਦਾ ਹੋਇਆ ਮਿਲਿਆ। ਅਰਜਨ ਨੇ ਪੁੱਛਿਆ, ਬਾਬਾ, ਕੀ ਹੋਇਆ? ਤੂੰ ਰੋ ਕਿਉਂ ਰਿਹਾ? ਪੰਡਤ ਨੇ ਦੱਸਿਆ, ਪੁੱਤਰ, ਮੇਰੇ ਸਿਰ ਦੇ ਉੱਤੇ 500 ਮੋਹਰਾਂ ਦਾ ਕਰਜ਼ਾ। ਮੈਂ ਭੰਡਾਰੇ ਦਾ ਪ੍ਰਬੰਧ ਕੀਤਾ ਸੀ, ਪਰ ਇੱਕ ਫਕੀਰ ਦੀ ਮੌਤ ਹੋ ਗਈ ਅਤੇ ਸਾਰਾ ਖਰਚ ਮੇਰੇ ਤੇ ਪੈ ਗਿਆ ਤੇ ਹੁਣ ਮੈਂ ਗੰਗਾ ਵਿੱਚ ਡੁੱਬ ਕੇ ਮਰਨ ਜਾ ਰਿਹਾ ਹਾਂ। ਮੈਂ ਇਸ ਬੋਝ ਨਾਲ ਨਹੀਂ ਜੀ ਸਕਦਾ। ਅਰਜਨ ਦਾ ਦਿਲ ਪਿਘਲ ਗਿਆ ਤੇ ਕਹਿਣ ਲੱਗਿਆ, ਚਿੰਤਾ ਨਾ ਕਰੋ, ਮੈਂ ਤੁਹਾਡਾ ਕਰਜ਼ਾ ਚੁਕਾ ਦਿਆਂਗਾ। ਅਰਜਨ ਦੀ ਗੱਲ ਸੁਣ ਕੇ ਪੰਡਤ ਨੂੰ ਕੁਝ ਸ਼ਾਂਤੀ ਤਾਂ ਆਈ। ਜਦੋਂ ਅਰਜਨ ਘਰ ਆਇਆ ਤਾਂ ਮਾਤਾ-ਪਿਤਾ ਬਾਹਰ ਗਏ ਹੋਏ ਸਨ। ਉਸ ਨੇ ਆਪਣੇ ਪਿਓ ਦੇ ਸੰਦੂਕ ਵਿੱਚੋਂ ਇੱਕ ਲਾਲ ਰੁਮਾਲ ਵਿੱਚ ਲਪੇਟੀਆਂ 500 ਸੋਨੇ ਦੀਆਂ ਮੋਹਰਾਂ ਕੱਢ ਲਈਆਂ ਅਤੇ ਉਹੀ ਮੋਹਰਾਂ ਸੀ ਜੋ ਵਿਕਰਮ ਨੇ ਫਕੀਰ ਤੋਂ ਚੋਰੀ ਕੀਤੀਆਂ ਸਨ। ਉਹ ਮੋਹਰਾਂ ਪੰਡਤ ਨੂੰ ਦੇ ਕੇ ਅਰਜਨ ਵਾਪਸ ਆਇਆ ਤਾਂ ਉਸ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਸ਼ਾਂਤੀ ਸੀ ਅਤੇ ਉਸੇ ਰਾਤ ਉਸ ਦੀ ਬਿਮਾਰੀ ਨੇ ਵੀ ਉਸ ਦੇ ਪ੍ਰਾਣ ਲੈ ਲਏ। ਦੂਜੇ ਦਿਨ ਵਿਕਰਮ ਤੇ ਕਮਲਾ ਨੇ ਵੀ ਦੁੱਖ ਨਾਲ ਆਪਣੀ ਜਾਨ ਦੇ ਦਿੱਤੀ। ਉਸੇ ਪੰਡਿਤ ਨੇ ਉਹਨਾਂ ਤਿੰਨਾਂ ਦਾ ਸੰਸਕਾਰ ਕੀਤਾ ਅਤੇ ਯਮਰਾਜ ਦੇ ਦਰਬਾਰ ਵਿੱਚ ਜਦੋਂ ਅਰਜਨ, ਜੋ ਕਿ ਪਿਛਲੇ ਜਨਮ ਵਿੱਚ ਉਹ ਫਕੀਰ ਸੀ, ਨੂੰ ਮੁਕਤੀ ਮਿਲ ਗਈ। ਵਿਕਰਮ ਤੇ ਕਮਲਾ ਨੂੰ ਨਰਕ ਦੀ ਸਜ਼ਾ ਮਿਲੀ ਤੇ ਫਿਰ ਅਪਾਹਿਜ ਬਣ ਕੇ ਗਧੇ ਦੇ ਰੂਪ ਵਿੱਚ ਜਨਮ ਦਿੱਤਾ ਗਿਆ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਕੀ ਸੀਖ ਮਿਲਦੀ ਆ ਕਿ ਪਿਛਲੇ ਜਨਮ ਦਾ ਕਰਜ਼ਾ ਤੇ ਅਹਿਸਾਨ ਚੁਕਾਉਣਾ ਪੈਂਦਾ। ਲੋਭ ਤੇ ਧੋਖੇ ਨਾਲ ਕਮਾਇਆ ਧਨ ਕਦੇ ਸੁੱਖ ਨਹੀਂ ਦਿੰਦਾ। ਮੌਤ ਤੋਂ ਬਾਅਦ ਵੀ ਕਰਮਾਂ ਦੀ ਵਾਸਨਾ, ਕਾਮਨਾ, ਗਿਆਨ, ਕਰਜ਼ਾ, ਆਤਮਾ ਨਾਲ ਜਾਂਦੇ ਨੇ। ਸੋ ਸਦਾ ਚੰਗੇ ਕਰਮ ਕਰੀਏ ਤੇ ਕਿਸੇ ਦਾ ਕਰਜ਼ਾ ਨਾ ਰੱਖੀਏ ਤੇ ਨਾ ਹੀ ਲੋਭ ਲਾਲਚ ਵਿੱਚ ਕਿਸੇ ਨੂੰ ਧੋਖਾ ਦਈਏ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਪਲੀਜ਼ ਕਹਾਣੀ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ, ਕਿਉਂਕਿ ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀਆਂ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।